ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਦੀ ਰਹਿਨੁਮਾਈ ਹੇਠ ਪਿੰਡ ਸਰਵਾਲੀ ਵਿਖੇ ਚੱਲ ਰਹੇ ਮਾਤਾ ਸੁਲੱਖਣੀ ਜੀ ਭਲਾਈ ਕੇਂਦਰ ਵਿਖੇ ਮੁੱਖ ਸੇਵਾਦਾਰ ਡਾਕਟਰ ਸੁਰਜੀਤ ਸਿੰਘ ਦੇ ਉਪਰਾਲੇ ਸਦਕਾ ਪਿੰਡ ਸਰਵਾਲੀ ਦੀ ਪੰਚਾਇਤ ਦੇ ਸਹਿਯੋਗ ਨਾਲ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ। ਇਸ ਕੈਂਪ 'ਚ ਵੱਖ-ਵੱਖ ਰੋਗਾਂ ਦੇ ਮਾਹਰ ਡਾਕਟਰਾਂ ਨੇ ਚੈੱਕਅਪ ਕਰ ਮੁਫਤ ਦਵਾਈਆਂ ਵੀ ਦਿੱਤੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਜੀ ਡਾਕਟਰ ਗੁਰਸਮਨ ਸਿੰਘ ਬੇਦੀ, ਡੈਂਟਲ ਸਰਜਨ ਜੀ। ਅੱਜ ਜੀ ਵਿਸਾਖੀ ਦੇ ਸ਼ੁਭ ਦਿਹਾੜੇ 'ਤੇ ਆਪਾਂ ਸਾਰਿਆਂ ਨੇ ਉਪਰਾਲਾ ਲਿਆ ਹੈ ਇੱਕ ਕਿ ਇੱਕ ਇੱਥੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਸਰਹਾਲੀ ਮਿਤੀ ਤੇਰ੍ਹਾਂ ਚਾਰ ਦੋ ਹਜ਼ਾਰ ਪੱਚੀ ਨੂੰ ਲਾਉਣ ਦਾ ਯਤਨ ਕੀਤਾ। ਇਹਦੇ ਵਿੱਚ ਆਪਾਂ ਫ੍ਰੀ ਮੈਡੀਸਨਸ ਪਲੱਸ ਜਿਹੜਾ ਪੇਸ਼ੈਂਟ ਦਾ ਡਾਇਗਨੋਸ ਹੋਣਾ ਦੰਦਾਂ ਦੇ ਵਿੱਚ, ਸਕਿਨ ਦਾ, ਹੱਡੀਆਂ ਦਾ, ਬੀ ਪੀ, ਸ਼ੂਗਰ, ਹਾਰਟ ਦਾ, ਉਹ ਇੱਥੇ ਕਰਵਾਇਆ ਜਾ ਰਿਹਾ ਜੀ। ਅਤੇ ਦੰਦਾਂ ਦੇ ਵਿੱਚ ਅਸੀਂ ਇੱਥੇ ਨਵੀਂ ਯੁੱਗ ਦੀਆਂ ਤਕਨੀਕਾਂ ਦੀ ਮਸ਼ੀਨਰੀ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਇੱਥੇ ਇੱਥੇ ਬੈਠਿਆਂ ਹੀ ਉਹਨਾਂ ਦਾ ਐਕਸਰੇ ਹੋਏਗਾ ਅਤੇ ਉਹਨਾਂ ਦੀ ਦੰਦਾਂ ਦੀ ਤਕਲੀਫਾਂ ਸਮਝੀਆਂ ਜਾਣਗੀਆਂ। ਜੇ ਐਕਸਰੇ ਕਰਨ ਤੋਂ ਬਾਅਦ ਉਹਨਾਂ ਨੂੰ ਜਿਹੜਾ ਕਿ ਸੂਟੇਬਲ ਟਰੀਟਮੈਂਟ ਹੋਊਗਾ, ਉਹ ਦਿੱਤਾ ਜਾਏਗਾ ਅਤੇ ਉਹਨਾਂ ਨੂੰ ਅਵੇਅਰ ਕੀਤਾ ਜਾਊਗਾ ਕਿ ਦੰਦਾਂ ਦੀ ਰੱਖ ਰਖਾਵ ਕਿਵੇਂ ਰੱਖਣਾ ਅਤੇ ਦੰਦਾਂ ਦੇ ਰੋਗਾਂ ਤੋਂ ਦੂਰ ਕਿਵੇਂ ਰਹਿਣਾ। ਰਿਸਪੋਂਸ ਵਧੀਆ ਮਿਲ ਰਿਹਾ, ਲੋਕਾਂ 'ਚ ਉਤਸ਼ਾਹ ਹੈ, ਲੋਕਾਂ 'ਚ ਲੋਕ ਰੋਗਾਂ ਦੇ ਪ੍ਰਤੀ ਵੀ ਅਵੇਅਰ ਹੋਈ ਜਾ ਰਹੇ ਨੇ ਇਸ ਪ੍ਰਤੀ ਅਤੇ ਠੀਕ ਹੈ, ਆਈ ਜਾ ਰਹੇ ਨੇ, ਹਾਲੇ ਤਾਂ ਪੇਸ਼ੈਂਟ ਤਾਂ ਆ ਰਹੇ। ਇਹ ਕੈਂਪ ਬਹੁਤ ਜ਼ਰੂਰੀ ਹੈ ਜੀ। ਰਿਮੋਟ ਏਰੀਆਸ 'ਚ ਜਾਣਾ, ਜਿੱਥੇ ਕਿ ਆਮ ਸੁਵਿਧਾਵਾਂ ਨਹੀਂ ਜਾ ਸਕਦੀਆਂ, ਉੱਥੇ ਜਾਣਾ ਚਾਹੀਦਾ। ਉੱਥੇ ਇਹਦੇ ਸਾਰੇ ਡਾਕਟਰਾਂ ਨੂੰ, ਸਰਕਾਰੀ, ਗੈਰ ਸਰਕਾਰੀ, ਐਨ ਜੀ ਓ, ਇਹਨਾਂ ਸਾਰਿਆਂ ਨੂੰ ਇੱਕ ਥਾਂ 'ਤੇ ਇਕੱਠੇ ਆ ਕੇ ਮੈਡੀਕਲ ਸੇਵਾਵਾਂ ਇਕਜੁੱਟ ਹੋ ਕੇ ਦੇਣੀਆਂ ਚਾਹੀਦੀਆਂ ਨੇ ਜੀ।
ਡਾਕਟਰ ਸੁਰਜੀਤ ਸਿੰਘ, ਮਾਤਾ ਸੁਲੱਖਣੀ ਜੀ ਭਲਾਈ ਕੇਂਦਰ ਦੇ ਮੁੱਖ ਸੰਚਾਲਕ। ਜੋ ਇਹ ਜਿਹੜਾ ਭਲਾਈ ਕੇਂਦਰ ਹੈ, ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਮਹਾਂਪੁਰਸ਼ ਅੰਮ੍ਰਿਤਸਰ ਵਾਲਿਆਂ ਦਾ ਹੈ। ਇਸ ਦੇ ਵਿੱਚ ਅੱਜ ਮਿਤੀ ਤੇਰ੍ਹਾਂ ਚਾਰ ਦੋ ਹਜ਼ਾਰ ਪੱਚੀ ਨੂੰ ਪਿੰਡ ਸਰਹਾਲੀ ਦੇ ਜਿਹੜੀ ਗ੍ਰਾਮ ਪੰਚਾਇਤ ਹੈ, ਉਹਨਾਂ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ ਹੈ, ਜੋ ਕਿ ਸਾਰੇ ਇਲਾਕੇ ਦੇ ਜਿੰਨੇ ਵੀ ਮਤਲਬ ਪੇਸ਼ੈਂਟਸ ਨੇ, ਉਹਨਾਂ ਨੂੰ ਦਿਖਾਉਣ ਵਾਸਤੇ ਬਹੁਤ ਇਹ ਵਧੀਆ ਉਪਰਾਲਾ ਹੈ ਪਿੰਡ ਦੀ ਪੰਚਾਇਤ ਦਾ। ਇਹ ਜਿਹੜਾ ਜਿੰਨੇ ਵੀ ਮਰੀਜ਼ ਇਹਦੇ ਵਿੱਚ ਜੋ ਡਾਕਟਰਸ ਨੇ, ਡਾਕਟਰ ਸੁਖਬੀਰ ਸਿੰਘ ਨੇ, ਜਿਹੜੇ ਕਿ ਐਮ ਡੀ ਮੈਡੀਸਨਸ ਨੇ, ਇੱਕ ਡਾਕਟਰ ਆਰਥੋ ਦੇ ਨੇ, ਇੱਕ ਡਾਕਟਰਸ ਸਕਿਨ ਦੇ ਨੇ, ਇੱਕ ਡਾਕਟਰਸ ਜਿਹੜੇ ਹੈਗੇ ਨੇ ਡੈਂਟਿਸਟ ਨੇ। ਇਹ ਸਾਰੇ ਪੇਸ਼ੈਂਟ ਦੇਖ ਰਹੇ ਨੇ। ਇਲਾਕੇ ਨੂੰ ਇਸ ਦਾ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ, ਜੋ ਬਹੁਤ ਜ਼ਿਆਦਾ ਪੇਸ਼ੈਂਟ ਜਿਹੜੇ ਇੱਥੇ ਭਲਾਈ ਕੇਂਦਰ ਵਿੱਚ ਆਏ ਨੇ, ਉਹ ਸਾਰਿਆਂ ਨੂੰ ਦਵਾਈਆਂ ਫਰੀ ਦਿੱਤੀਆਂ ਜਾ ਰਹੀਆਂ ਨੇ ਅਤੇ ਨਾਲ ਈ ਸੀ ਜੀ ਵਗੈਰਾ ਕੀਤੀ ਜਾ ਰਹੀ ਹੈ। ਇਹ ਸਾਰਾ ਜੋ ਵੀ ਉਪਰਾਲਾ ਹੈ, ਇਹ ਪਿੰਡ ਦੀ ਪੰਚਾਇਤ ਵੱਲੋਂ ਸਾਰਾ ਦ- ਕੀਤਾ ਗਿਆ ਹੈ, ਜਿਹੜੇ ਸਰਪੰਚ ਸਾਹਿਬ ਡਾਕਟਰ ਸੁਖਵਿੰਦਰ ਸਿੰਘ ਗਿੱਲ ਜੀ, ਉਹਨਾਂ ਤੇ ਉਹਨਾਂ ਦੇ ਸਹਿਯੋਗੀਆਂ ਵੱਲੋਂ ਕੀਤਾ ਗਿਆ ਹੈ ਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਇਹ ਅੱਜ ਖਾਲਸੇ ਦਾ ਜਨਮ ਦਿਹਾੜਾ ਵਾ। ਸਭ ਤੋਂ ਪਹਿਲਾਂ ਮੈਂ ਸਮੁੱਚੀ ਸਿੱਖ ਸੰਗਤ ਨੂੰ ਇਹ ਗੱਲ ਦੀ ਵਧਾਈ ਦਿੰਦਾ ਵਾਂ ਅੱਜ ਦੇ ਸ਼ੁਭ ਦਿਨ ਦੀ। ਅਤੇ ਇਸੇ ਦਿਨ ਨੂੰ ਮੁੱਖ ਰੱਖਦੇ ਹੀ ਅੱਜ ਅਸੀਂ ਲੋੜਵੰਦ ਮਰੀਜ਼ਾਂ ਵਾਸਤੇ ਮੈਡੀਕਲ ਕੈਂਪ ਫਰੀ ਲਾਇਆ ਵਾ। ਇਹਦੇ ਵਿੱਚ ਚਾਰ ਸੀਨੀਅਰ ਡਾਕਟਰ, ਹੱਡੀਆਂ ਦੇ ਮਾਹਰ ਸਰਦਾਰ ਹਰਪ੍ਰੀਤ ਸਿੰਘ, ਡਾਕਟਰ ਹਰਪ੍ਰੀਤ ਸਿੰਘ, ਅਤੇ ਚਮੜੀ ਦੇ ਰੋਗਾਂ ਦੇ ਮਾਹਰ ਮੈਡਮ ਦਿਵਜੋਤ ਕੌਰ ਅਰੋ ਅਰੋੜਾ, ਦੰਦਾਂ ਦੇ ਰੋਗਾਂ ਦੇ ਮਾਹਰ ਡਾਕਟਰ ਸਮਰ ਗੁਰਸਮਰ ਸਿੰਘ ਜੀ ਬੇਦੀ ਅਤੇ ਦਿਲ ਅਤੇ ਸ਼ੂਗਰ ਦੇ ਅਤੇ ਬਲੱਡ ਪ੍ਰੈਸ਼ਰ ਦੇ ਮਾਹਰ ਜਿਹੜੇ ਨੇ ਡਾਕਟਰ ਸੁਖਦੀਪ ਸਿੰਘ ਭਗਵਾੜੀਆ, ਉਹ ਆਏ ਆ ਅਤੇ ਬੜੇ ਪ ਪ੍ਰੇਮ ਪਿਆਰ ਨਾਲ ਸੰਗਤਾਂ ਨੂੰ ਚੈੱਕ ਕਰ ਰਹੇ ਆ, ਦਵਾਈ ਫ੍ਰੀ ਦੇ ਰਹੇ ਆ, ਚੈੱਕਅਪ ਫ੍ਰੀ ਕਰ ਰਹੇ ਆ। ਜੇ ਕਿ ਈ ਸੀ ਜੀ ਦੀ ਲੋੜ ਉਹ ਵੀ ਹੋ ਰਹੀ ਆ। ਸੰਗਤਾਂ ਵਾਸਤੇ ਕਾਫੀ ਦਾ ਪ੍ਰਬੰਧ ਕੀਤਾ ਗਿਆ ਵਾ। ਦੁਪਹਿਰ ਨੂੰ ਦੋ ਵਜੇ ਗੁਰੂ ਕਾ ਲੰਗਰ ਵੀ ਚੱਲੇਗਾ। ਕੱਲ੍ਹ ਜੀ ਬਾਰਾਂ ਵਜਣ ਵਾਲੇ ਨੇ ਅਤੇ ਦੋ ਵਜੇ ਤੱਕ ਕੈਂਪ ਚੱਲਦਾ ਵਾ। ਆਪਾਂ ਇਹਨੂੰ ਅਨਾਉਂਸਮੈਂਟ ਵੀ ਕਰਾਈ ਆ ਲਾਗੇ ਲਾਗੇ ਪਿੰਡਾਂ 'ਚ, ਬਿਜਲੀ ਵਾਲ, ਮਿਰਜ਼ਾ ਜਾਨ, ਦਲਮ ਨੰਗਲ, ਊਰੇਵਾਲ, ਭਾਗੋ ਵਾਲੇ ਡੇਰੇ। ਇਹ ਬਹੁਤ ਜ਼ਰੂਰੀ ਹੈ ਜੀ, ਜਿਸ ਤਰ੍ਹਾਂ ਨਾਲ ਰੋਗ ਜਿਹੜੇ ਵੱਧ ਰਹੇ ਆ। ਅਸਲ ਵਿੱਚ ਲੋਕ ਨਾ ਹੱਥੀਂ ਮਿਹਨਤ ਛੱਡ ਗਏ ਨੇ, ਸਰੀਰਕ ਕਸਰਤ ਨਹੀਂ ਕਰਦੇ, ਜੇਕਰ ਰੋਗ ਜਿਹੜੇ ਦਿਨੋਂ ਦਿਨ ਵੱਧਦੇ ਜਾ ਰਹੇ ਆ। ਅਤੇ ਜੇ ਇਹੋ ਜਿਹੇ ਕੈਂਪ ਲੱਗਣ, ਚੰਗੇ ਡਾਕਟਰ ਇਹੋ ਜਿਹੇ ਫ੍ਰੀ ਇਲਾਜ ਕਰਦੇ ਆ, ਫ੍ਰੀ ਚੈੱਕਅਪ ਕਰ, ਦਵਾਈ ਵੀ ਫ੍ਰੀ ਦਿੰਦੇ ਆ, ਤਾਂ ਇਹ ਕਹਿੰਦੇ ਪਰਮਾਤਮਾ ਇਹਨਾਂ ਨੂੰ ਹੋਰ ਬਹੁਤਾ ਦੇਵੇ, ਇਹਨਾਂ ਨੂੰ ਚੜ੍ਹਦੀ ਕਲਾ 'ਚ ਰਹਿਣ, ਇਸ ਤਰ੍ਹਾਂ ਲੋਕਾਂ ਦੀ ਸੇਵਾ ਤੇ ਕਰਦੇ ਰਹਿਣ।
ਬਟਾਲਾ ਤੋਂ ਵਿੱਕੀ ਮਲਕ ਦੀ ਖਾਸ ਰਿਪੋਰਟ।